ਦੇਖੋ ਅਸੀਂ ਆਪਣਾ ਸਟੈਂਡ ਹੈ ਜਿਹੜਾ ਦਿੱਲੀ ਅੰਦੋਲਨ ਦੋ ਦੀ ਲੀਡਰਸ਼ਿਪ ਹੈ ਉਹ ਕਲੀਅਰ ਕਰ ਚੁੱਕੀ ਆ ਕਿ ਅਸੀਂ ਨਾ ਰਸਤਾ ਕੱਲ ਰੁਕਿਆ ਸੀਗਾ ਨਾ ਅੱਜ ਰੁਕਿਆ ਹੋਇਆ ਸਰਕਾਰ ਜਦੋਂ ਚਾਵੇ ਇਸ ਰਸਤੇ ਥਾਣੀ ਰਸਤਾ ਖੋਲ ਦੇਵੇ ਪਬਲਿਕ ਡੰਗੇ ਟਰਾਂਸਪੋਰਟਰ ਨੰਗੇ ਆਮ ਜਨਤਾ ਨੰਗੇ ਠੀਕ ਹੈ ਜੀ ਹੋਰ ਕੋਈ ਵੀ ਨੰਗੇ ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ ਅੱਜ ਵੀ ਅਸੀਂ ਤੁਹਾਨੂੰ মিডিਆ ਨੂੰ ਬਕਾਇਦਾ ਆਪਸਰ ਸਭਾ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਨੰਗਣ ਚ ਕੋਈ ਸਮੱਸਿਆ ਆਉਗੀ ਤਾਂ ਤੁਸੀਂ ਫਿਰ ਸਾਨੂੰ ਕਹੋ ਜੇ ਤੁਹਾਡੀ ਗੱਡੀ ਜਾ ਕੇ ਦਰਜ ਤੁਰ ਹਰਿਆਣਾ ਸਰਕਾਰ ਨੇ ਕੰਦ ਕੱਢੀ ਹੋਈ ਆ ਉੱਥੇ ਜਾ ਕੇ ਰੁਕਦੀ ਆ ਤੇ ਫਿਰ ਸਾਡਾ ਉੱਤੇ ਕਸੂਰ ਕੋਈ ਨਹੀਂ ਹੈ ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਦ ਸਾਰੀ ਹੋਈ ਆ ਉਹਨਾਂ ਕਰਕੇ ਰਸਤਾ ਬੰਦ ਹੋਇਆ ਜੇ ਕੋਈ ਇਹ ਕਹਿੰਦਾ ਵੀ ਲੌਨ ਨਾਈਟਰ ਦਾ ਮਸਲਾ ਹੈ ਤੇ ਪੰਜਾਬ ਸਰਕਾਰ ਨੂੰ ਸਾਡੇ ਤੋਂ ਲਾਣ ਆਰਡਰ ਦਾ ਕੋਈ ਇਸ਼ੂ ਨਹੀਂ ਹੈ ਪੰਜਾਬ ਚ ਪਿਛਲੇ 5-6 ਮਹੀਨਿਆਂ ਚ ਬੈਠੇ ਆ ਕੋਈ ਲਾਣ ਆਰਡਰ ਦਾ ਇਸ਼ੂ ਨਹੀਂ ਪੀਸਫੁਲੀ ਬੈਠੇ ਹੋਏ ਆ ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਣ ਨਟ ਦਾ ਇਸ਼ੂ ਕਰਕੇ ਰੁਕਿਆ ਹੋਇਆ ਸਾਡਾ ਤਾਂ ਲਾਣ ਆਰਡਰ ਦਾ ਕੋਈ ਇਸ਼ੂ ਨਹੀਂ ਪੰਜਾਬ ਨਾਲ ਹਰਿਆਣਾ ਟੱਪ ਕੇ ਲਾਣ ਆਰਡਰ ਇਸ਼ੂ ਬੰਦਾ ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ ਅਦਾਲਤ ਵਿੱਚ ਕਈ ਵਾਰੀ हरियाणा ਸਰਕਾਰ ਦਾ ਟੌਰ ਨਹੀਂ ਚਲਣਾ ਕੇਂਦਰ ਦਾ ਗਲਤ ਮਿਸਕੈਟ ਕਰਦਾ ਵੀ ਕਿਸਾਨਾਂ ਨਾਲ ਕਰਕੇ ਰਸਤਾ ਰੁਕਿਆ ਹੋਇਆ ਵੀ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ ਠੀਕ ਹੈ ਜੀ ਅਸੀਂ ਚਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ ਕੇਂਦਰ ਚਾਰ ਰਾਊਂਡ ਦੀ ਮੀਟਿੰਗਾਂ ਭਾਵੇਂ ਵੀ ਸੱਦ ਲਵੇ ਕੱਲ ਸੱਦ ਲਵੇ ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ ਸਾਡੇ ਲੋ ਕੋਈ ਨਾ ਨਹੀਂ ਹੈਗਾ ਸਾਡੇ ਦੋਵੇਂ ਫਾਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਉਂਦੇ ਹੈਗੇ ਠੀਕ ਹੈ ਜੀ ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ ਜਿਹੜਾ মিডিਆ ਨੂੰ ਸੀ ਅਪੀਲ ਕਰਦੇ ਆ ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ ਇਹ ਮੀਡੀਆ ਤੇ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ ਕਿ ਕਿਸਾਨ ਤਾਂ ਤਾਂ ਉਹਦੀ ਰੈਟ ਪਟੀਸ਼ਨ ਚ ਹੈ ਹੀ ਨਹੀਂ ਕਿ ਅਸੀਂ ਤਾਂ ਰੈਟ ਪਟੀਸ਼ਨ ਪਾਈ ਨਹੀਂ ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਗੱਲ ਕਰਨ ਹੀ ਨਹੀਂ ਗਏ ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ ਚ ਕਰ ਲਏ ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ ਤਾਂ ਸੇਮ ਟੂ ਸੇਮ ਨੇ ਮੈਨੂੰ ਲੱਗਦਾ ਕੋਈ ਸਰਕ ਨਹੀਂ ਹੈ ਤੁਹਾਡੇ ਕੋਲ ਹਰਿਆਣਾ ਮੈਨੂੰ ਲੱਗਦਾ ਟਰੈਕਟਰ ਟਰਾਲੀ ਵਾਲਾ ਇਸ਼ੂ ਉਵੇਂ ਆ ਪਹਿਲਾਂ ਜਿਹਦਾ ਕਹਿਤਾ ਸੀ ਅਸੀਂ ਤੁਹਾਨੂੰ ਵੀ ਸਾਡਾ ਅੱਖ ਦਾ ਸਵਾਲ ਨਹੀਂ ਹੈ ਟਰੈਕਟਰ ਟਰਾਲੀ ਖੜਨਾ ਟਰੈਕਟਰ ਟਰਾਲੀ ਤੋਂ ਬਿਨਾਂ ਸੰਭਵ ਹੀ ਨਹੀਂ ਹੈਗਾ ਦਿੱਲੀ ਵਿੱਚ ਅੰਦੋਲਨ 2 2 ਫੁੱਟ ਪਾਣੀ ਖੜ ਜੇ ਸਰਦੀ ਆ ਜਾਏ ਮੰਨ ਲਓ ਅਸੀਂ ਜਾ ਉੱਦਾਂ ਖਲੋਣੇ ਆ ਭਈ ਅਗਲੇ ਬੰਨੇ ਕਿਹੜੇ ਬੀਬੇ ਨੇ ਵੀ ਦੋਆਂ ਦਿਨਾਂ ਤੋਂ ਸਾਡਾ ਮੰਗ ਮੰਨਣ ਲੱਗਿਆ ਕਿੰਪਤਾ ਸਾਲ ਲੱਗਣਾ ਕਿਸ਼ੇ ਮਹੀਨੇ ਬਿਗੈਰ ਟੈਟਲ ਟਾਲ ਕੇ ਜਾਣਾ ਮਤਲਬ ਇਹ ਅੰਦੋਲਨ ਖਤਮ ਕਰਨਾ ਮਤਲਬ ਹਰਿਆਣਾ ਵਾਲੇ ਨੇ ਜਵਾਬ ਦਿੱਤਾ ਕਿ ਚਾਲੀਆਂ ਨਾਲ ਵੀ ਜਾਣ ਦੇਣਾ ਹਾਂ ਲਗਭਗ ਉਹਨਾਂ ਦੀ ਪੋਜੀਸ਼ਨ ਇਹੀ ਆ ਦੇਖੋ ਪਹਿਲਾਂ ਉਹਨਾਂ ਦੀ ਪੋਜੀਸ਼ਨ ਸੀ ਪੋਜੀਸ਼ਨ ਇਹੀ ਆ ਉਹਨਾਂ ਦੀ ਠੀਕ ਹੈ ਜੀ ਆਪਣੀ ਪੋਜੀਸ਼ਨ ਉਹ ਆ ਹੁਣ ਦੂਸਰੇ ਦੋ ਤਰੀਕ ਨੂੰ ਜਦੋਂ ਇੱਕ ਵਾਰ ਸੁਣਵਾਈ ਫੇਅਰ ਹੋਣੀ ਜਦੋਂ ਸੁਪਰੀਮ ਕੋਰਟ ਦੇ ਵਿੱਚ ਤੇ ਕੀ ਕਹਿ ਕੇ ਆਇਓ ਅਫਸਰਾਂ ਨੂੰ ਅਫਸਰ ਕੀ ਕਹਿਣ ਜਾ ਰਹੇ ਨੇ ਦੇਖੋ ਪਹਿਲੀ ਗੱਲ ਤਾਂ ਇਹ ਸਮਝੋ ਇਹ ਇਹ ਹੈ ਉਦੇਵ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ ਨਾ ਦੇਖੋ ਨਾ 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 ਐ ਨਹੀਂ ਹੈ ਅਸੀਂ ਤਾਂ ਸੁਪਰੀਮ ਕੋਰਟ ਦੀ ਡੇਟ ਤਾਂ ਵੇਟ ਕਰੀਏ ਜੇ ਅਸੀਂ ਸੁਪਰੀਮ ਕੋਰਟ ਚ ਗਏ ਹੋਈਏ ਜਾਂ ਸਾਡੀ ਪਾਰਟੀ ਬਣੀ ਹੋਈ ਹੈ ਠੀਕ ਹੈ ਨਾ ਅਸੀਂ ਤਾਂ ਸਮਝਨੇ ਆਂ ਵੀ ਸੁਪਰੀਮ ਕੋਰਟ ਦੇ ਪਹਿਲੇ ਆਰਡਰ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਕੇਂਦਰ ਸਰਕਾਰ ਨੇ ਹਲਫਨਾਮਾ ਦਾਇਰ ਕੀਤਾ ਹੋਇਆ ਵੀ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੋ ਸਕਦੀ ਉਹਦੇ ਉਹਨੇ ਰੀਜਨ ਦਾ ਸੈਲਫਨਾਮਾ ਮੋਦੀ ਸਰਕਾਰ ਦਾ ਫਿਰ ਅਸੀਂ ਕਿਵੇਂ ਕਹਾਂਗੇ ਵੀ ਔਰਤਾਂ ਕੋ ਮਸਲਾ ਹੱਲ ਹੋ ਜਾ ਕਿ ਸਮਝਾਈ ਗੱਲ ਸੁਪਰੀਮ ਕੋਰਟ ਤੋਂ ਆਸ ਨਹੀਂ ਨਾ ਦੇਖੋ ਤੁਸੀਂ ਇਹ ਦੋ ਗੱਲਾਂ ਤੁਸੀਂ 100 ਬੰਦੇ ਕੋ ਸਰਵੇ ਕਰਾ ਲਓ 100 ਬੰਦੇ ਕੋ ਕਰਾਓ ਵੀ ਕੀ ਭਾਰਤ ਦੀ ਨਿਆਂਪਾਲਿਕਾ ਠੀਕ ਹੈਗੀ ਆ ਉਹ ਦੱਸ ਦਿੰਗੇ ਸੁਪਰੀਮ ਕੋਰਟ ਦੇ ਸਾਬਕਾ ਜੱਜ ਵੀ ਕਹਿੰਦੇ ਆ ਕਿ ਸਾਡੇ ਤਾਂ ਬਹੁਤ ਡਿਲੇ ਹੁੰਦਾ ਜੀ ਠੀਕ ਆ ਜਿੰਨੇ ਸਾਡੇ ਦੇ ਵਰਕ ਹੈਗੇ ਤੋਂ ਮੈਨੂੰ ਲੱਗਦਾ ਦੇਖੋ ਜੇ ਅਦਾਲਤਾਂ ਸਵਿਹਰਦ ਹੁੰਦੀਆਂ ਤੇ ਸਾਰੇ ਇਸ਼ੂ ਅੰਦੋਲਨ ਕਰਨ ਦੀ ਲੋੜ ਨਹੀਂ ਸੀ ਆਪਾਂ ਅਦਾਲਤਾਂ ਚ ਹੱਲ ਕਰਾ ਲੈਣੇ ਸੀ